ਦੋਸਤੋ, ਜੇ ਤੁਸੀਂ ਮਹੀਨੇ ਦਾ 70 ਤੋਂ 80 ਹਜ਼ਾਰ ਰੁਪਏ ਕਮਾ ਰਹੇ ਹੋ ਤਾਂ ਇਹ ਬਹੁਤ ਹੀ ਵਧੀਆ ਗੱਲ ਹੈ, ਪਰ ਜੇ ਤੁਸੀਂ ਇੰਨੇ ਰੁਪਏ ਨਹੀਂ ਕਮਾ ਪਾ ਰਹੇ ਹੋ ਤਾਂ ਦੋਸਤੋ, ਅੱਜ ਦੀ ਵੀਡੀਓ ਤੁਹਾਡੇ ਵਾਸਤੇ ਬਹੁਤ ਹੀ ਜ਼ਿਆਦਾ ਖਾਸ ਹੋਣ ਵਾਲੀ ਹੈ, ਕਿਉਂਕਿ ਅੱਜ ਆਪਾਂ ਇਸ ਵੀਡੀਓ ਦੇ ਵਿੱਚ ਸ਼ੇਅਰ ਕਰਨ ਲੱਗੇ ਹਾਂ ਇੱਕ ਇਸ ਤਰ੍ਹਾਂ ਦਾ business idea ਦੋਸਤੋ, ਜਿਸ ਨੂੰ ਦੋਸਤੋ ਤੁਸੀਂ ਕਰਕੇ ਮਹੀਨੇ ਦਾ 70 ਤੋਂ 80 ਹਜ਼ਾਰ ਰੁਪਏ ਕਮਾ ਸਕਦੇ ਹੋ, ਉਹ ਵੀ ਆਪਣੀ ਮਰਜ਼ੀ ਦੇ ਨਾਲ ਕੰਮ ਕਰਕੇ। ਦੋਸਤੋ, ਆਪਾਂ ਅੱਜ ਗੱਲ ਕਰਨ ਲੱਗੇ ਹਾਂ ਕਿ ਆਪਾਂ rapido app ਤੋਂ ਕਿਵੇਂ ਆਪਾਂ 60 ਤੋਂ 70 ਹਜ਼ਾਰ ਰੁਪਏ ਮਹੀਨਾ ਕਮਾ ਸਕਦੇ ਹਾਂ। ਜਿਹਨਾਂ ਨੂੰ ਨਹੀਂ ਪਤਾ, ਮੈਂ ਉਹਨਾਂ ਨੂੰ ਦੱਸਦਾ ਕਿ rapido app ਇੱਕ ਇਸ ਤਰ੍ਹਾਂ ਦੀ ਚੀਜ਼ ਹੈ ਜਿਹਦੇ ਵਿੱਚ ਦੋਸਤੋ ਜਦੋਂ ਤੁਸੀਂ ਕਿਸੇ ਜਗ੍ਹਾ ਤੇ ਜਾਣਾ ਚਾਹੁੰਦੇ ਹੋ ਤਾਂ ਤੁਸੀਂ rapido app ਤੋਂ ਆਨਲਾਈਨ ਦੋਸਤੋ ਆਪਣਾ ਬੁੱਕ ਕਰ ਸਕਦੇ ਹੋ ਕਿਸੇ ਵੀ ਬਾਈਕ ਵਾਲੇ ਨੂੰ। ਉਹ ਬਾਈਕ ਵਾਲਾ ਤੁਹਾਡੇ ਘਰ ਦੇ ਬਾਹਰ ਆ ਕੇ ਦੋਸਤੋ ਤੁਹਾਨੂੰ ਪਿਕਅਪ ਕਰੇਗਾ ਤੇ ਜਿੱਥੇ ਵੀ ਤੁਸੀਂ ਜਾਣਾ ਚਾਹੁੰਦੇ ਹੋ ਤੁਹਾਨੂੰ ਉੱਥੇ ਜਾ ਕੇ ਛੱਡ ਦੇਗਾ। ਤੇ ਤੁਸੀਂ ਆਨਲਾਈਨ ਹੀ ਦੋਸਤੋ ਉਸ ਨੂੰ ਬੁੱਕ ਕਰਕੇ ਤੇ ਬੜੇ ਆਰਾਮ ਨਾਲ ਦੋਸਤੋ ਆਪਣੀ ਜਗ੍ਹਾ ਤੇ ਜਾ ਸਕਦੇ ਹੋ। ਉਹ ਤੁਹਾਨੂੰ ਬਾਈਕ ਦੇ ਪਿੱਛੇ ਬਿਠਾ ਕੇ ਦੋਸਤੋ ਜਿੱਥੇ ਤੁਸੀਂ ਜਾਓਗੇ ਤੁਸੀਂ ਉੱਥੇ ਜਾ ਕੇ ਉਤਰ ਸਕਦੇ ਹੋ। ਤੇ ਬਸ ਆਨਲਾਈਨ ਦੋਸਤੋ ਸਿਰਫ ਥੋੜ੍ਹੇ ਹੀ ਪੈਸਿਆਂ ਦੇ ਵਿੱਚ ਤੁਹਾਨੂੰ ਉਹ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਦੇ ਵਿੱਚ ਛੱਡ ਦੇਗਾ। ਤੇ ਬਦਲੇ ਦੇ ਵਿੱਚ ਦੋਸਤੋ 15, 20 ਜਾਂ 25 ਰੁਪਏ ਉਹਦੇ ਚਾਰਜਸ ਹੁੰਦੇ ਆ ਦੋਸਤੋ, ਉਹ ਤੁਸੀਂ ਆਨਲਾਈਨ ਹੀ ਉਹਨਾਂ ਨੂੰ ਕਰਨੇ ਹੁੰਦੇ ਆ ਐਪ ਦੇ ਵਿੱਚ ਹੀ। ਤੇ ਦੋਸਤੋ, ਇਸ ਤਰ੍ਹਾਂ ਇਹ ਐਪ ਹੈ ਦੋਸਤੋ ਬਹੁਤ ਹੀ ਜ਼ਿਆਦਾ ਫੇਮਸ ਹੋ ਚੁੱਕਿਆ ਹੁਣ ਬਹੁਤ ਵੱਡੇ ਵੱਡੇ ਸ਼ਹਿਰਾਂ ਦੇ ਵਿੱਚ ਦੋਸਤੋ ਇਹਦਾ ਬਹੁਤ ਜ਼ਿਆਦਾ ਸਕੋਪ ਹੋ ਚੁੱਕਿਆ। ਤੇ ਮੇਰੇ ਖੁਦ ਦੇ ਦੋਸਤ ਦੋਸਤੋ ਇਹ ਕੰਮ ਕਰ ਰਹੇ ਹਨ ਤੇ ਮਹੀਨੇ ਦਾ 80 ਤੋਂ 90 ਹਜ਼ਾਰ ਰੁਪਏ ਤੱਕ ਦੋਸਤੋ ਬੜੇ ਆਰਾਮ ਨਾਲ ਇਸ ਬਿਜ਼ਨਸ ਦੇ ਵਿੱਚ ਕਮਾ ਰਹੇ ਹਨ। ਦੋਸਤੋ, ਜੇ ਤੁਸੀਂ ਇਹਦੇ ਵਿੱਚ ਕੰਮ ਕਰਨਾ ਚਾਹੁੰਦੇ ਹੋ ਤਾਂ ਤੁਹਾਡੇ ਕੋਲ ਸਿਰਫ ਇੱਕ ਬਾਈਕ ਹੋਣਾ ਚਾਹੀਦਾ ਤੇ ਤੁਸੀਂ ਇਹ ਕੰਮ ਸ਼ੁਰੂ ਕਰ ਸਕਦੇ ਹੋ। ਸਭ ਤੋਂ ਪਹਿਲਾਂ ਦੋਸਤੋ ਤੁਸੀਂ ਆਪਣੇ ਸ਼ਹਿਰਾਂ ਦੇ ਵਿੱਚ ਵੀ ਇਸ ਕੰਮ ਨੂੰ ਸ਼ੁਰੂ ਕਰ ਸਕਦੇ ਹੋ। ਜੇ ਤੁਸੀਂ ਜੋ ਵੀ ਸ਼ਹਿਰ ਦੇ ਵਿੱਚ ਰਹਿ ਰਹੇ ਹੋ ਤਾਂ ਤੁਸੀਂ ਉਸ ਵਿੱਚ ਚੈੱਕ ਕਰਨਾ ਚਾਹੁੰਦੇ ਹੋ ਕਿ ਇਹ rapido app ਹੈ ਤੁਹਾਡੇ ਸ਼ਹਿਰ ਦੇ ਵਿੱਚ ਕੰਮ ਕਰ ਰਿਹਾ, ਤਾਂ ਤੁਸੀਂ ਸਿੰਪਲ ਦੋਸਤੋ ਇਸ ਐਪ ਨੂੰ ਡਾਊਨਲੋਡ ਕਰਕੇ ਦੋਸਤੋ ਚੈੱਕ ਕਰ ਸਕਦੇ ਹੋ। ਜੇ ਤੁਹਾਡੇ ਸ਼ਹਿਰ ਦੇ ਵਿੱਚ ਜੇ ਚੱਲਦਾ ਹੋਇਆ ਤਾਂ ਦੋਸਤੋ ਸਭ ਤੋਂ ਉੱਤੇ ਹੀ ਸ਼ੋਅ ਕਰ ਦੇਗਾ ਕਿ ਤੁਹਾਡੇ ਜੋ ਸ਼ਹਿਰ ਦੇ ਵਿੱਚ ਦੋਸਤੋ ਇਹ ਕੰਮ ਕਰ ਰਿਹਾ, ਨਹੀਂ ਤਾਂ ਇਹ ਤੁਹਾਡੇ ਸ਼ਹਿਰ ਦੇ ਵਿੱਚ ਕੋਈ ਲੋਕੇਸ਼ਨ ਨਹੀਂ ਚੱਕੇਗਾ। ਤੇ ਇਸ ਤਰ੍ਹਾਂ ਦੋਸਤੋ ਆਪਣੇ ਪੰਜਾਬ ਦੇ ਵਿੱਚ ਅੰਮ੍ਰਿਤਸਰ, ਲੁਧਿਆਣਾ ਵਰਗੇ ਵੱਡੇ ਵੱਡੇ ਸ਼ਹਿਰਾਂ ਦੇ ਵਿੱਚ ਦੋਸਤੋ ਇਹ ਜੋ rapido app ਦੋਸਤੋ ਬਹੁਤ ਜ਼ਿਆਦਾ ਫੇਮਸ ਹੋ ਚੁੱਕੀ ਹੈ ਤੇ ਬਹੁਤ ਰੁਪਈਆ ਦੋਸਤੋ ਇਸ ਦੇ ਵਿੱਚ ਲੋਕੀ ਕਮਾ ਰਹੇ ਹਨ। ਦੋਸਤੋ, ਚੰਡੀਗੜ੍ਹ ਵਰਗੇ ਵੱਡੇ ਵੱਡੇ ਸ਼ਹਿਰਾਂ ਦੇ ਵਿੱਚ ਮੇਰੇ ਖੁਦ ਦੇ ਫਰੈਂਡ ਹੈ ਦੋਸਤੋ, ਉਹ ਜੋ ਉੱਥੇ ਜਾ ਕੇ ਇੱਕ ਬਿਜ਼ਨਸ ਕਰ ਰਹੇ ਹਨ ਤੇ ਮਹੀਨੇ ਦਾ 70 ਤੋਂ 80 ਹਜ਼ਾਰ ਰੁਪਈਆ ਦੋਸਤੋ ਬੜੇ ਆਰਾਮ ਨਾਲ ਇਸ ਬਿਜ਼ਨਸ ਦੇ ਨਾਲ ਕਮਾ ਰਹੇ ਹਨ। ਤੇ ਦੋਸਤੋ, ਤੁਸੀਂ ਵੀ ਜੇ ਬਿਜ਼ਨਸ ਕਰਨਾ ਚਾਹੁੰਦੇ ਹੋ, rapido app ਦੇ ਵਿੱਚ ਆਪਣਾ ਕੰਮ ਕਰਨਾ ਚਾਹੁੰਦੇ ਹੋ, ਤਾਂ ਦੋਸਤੋ ਤੁਸੀਂ ਸਿੰਪਲ ਆਪਣੇ ਘਰ ਬੈਠੇ ਦੋਸਤੋ ਇਹਦੇ ਵਿੱਚ ਆਪਣਾ ਰਜਿਸਟ੍ਰੇਸ਼ਨ ਕਰਵਾ ਸਕਦੇ ਹੋ। ਉਹਦੇ ਵਾਸਤੇ ਦੋਸਤੋ ਮੈਂ ਤੁਹਾਨੂੰ ਦੱਸਦਾ ਕਿ ਆਪਣਾ ਪਲੇ ਸਟੋਰ ਦੇ ਉੱਤੇ ਦੋਸਤੋ rapido captain ਨਾਮ ਦਾ ਇੱਕ ਐਪ ਹੈ ਦੋਸਤੋ, ਉਸ ਨੂੰ ਤੁਸੀਂ ਡਾਊਨਲੋਡ ਕਰਨਾ ਹੈ। ਉਹਦੇ ਵਿੱਚ ਆਪਣਾ ਆਧਾਰ ਕਾਰਡ, ਪੈਨ ਕਾਰਡ ਤੇ ਆਪਣਾ ਜੋ ਵੀ ਆਇਡੈਂਟੀ ਵਗੈਰਾ ਜੋ ਮੰਗਦੇ ਦੋਸਤੋ, ਤੁਸੀਂ ਉਹ ਬਸ ਉਹਦੇ ਵਿੱਚ ਆਪਣੀ ਅਪਲਾਈ ਕਰਨੀ ਹੈ। ਤੁਹਾਡਾ ਦੋਸਤੋ ਰਜਿਸਟ੍ਰੇਸ਼ਨ ਹੋ ਜਾਏਗਾ ਇੱਕ ਦੋ ਦਿਨਾਂ ਦੇ ਵਿੱਚ। ਤੇ ਉਸ ਤੋਂ ਬਾਅਦ ਦੋਸਤੋ ਤੁਸੀਂ rapido app ਕੈਪਟਨ ਦੇ ਦੋਸਤੋ ਉਹ ਇੱਕ ਮੈਂਬਰ ਬਣ ਜਾਓਗੇ। ਤਾਂ ਤੁਸੀਂ ਜੋ ਵੀ ਸ਼ਹਿਰ ਦੇ ਵਿੱਚ, ਮੰਨ ਲਓ ਤੁਸੀਂ ਵੱਡੇ ਸ਼ਹਿਰਾਂ ਦੇ ਵਿੱਚ ਦੋਸਤੋ ਤੁਸੀਂ ਜੇ ਕਿ ਜਾ ਕੇ ਸੈਟਿੰਗ ਕਰ ਸਕਦੇ ਹੋ ਚੰਡੀਗੜ੍ਹ ਜਾਂ ਲੁਧਿਆਣਾ, ਅੰਮ੍ਰਿਤਸਰ ਵਰਗੇ ਸ਼ਹਿਰਾਂ ਦੇ ਵਿੱਚ ਦੋਸਤੋ, ਤਾਂ ਤੁਸੀਂ ਬਸ ਉੱਥੇ ਜਾ ਕੇ ਕੋਈ ਤੁਹਾਡੀ ਜੇ ਕੋਈ ਉੱਥੇ ਜਾਣ ਪਛਾਣ ਹੈ ਤਾਂ ਦੋਸਤੋ ਆਪਣੇ ਫਰੈਂਡ ਦੇ ਨਾਲ ਤੁਸੀਂ ਰਹਿ ਸਕਦੇ ਹੋ, ਨਹੀਂ ਤਾਂ ਦੋਸਤੋ ਤੁਸੀਂ ਆਪਣਾ ਖੁਦ ਦਾ ਇੱਕ ਰੂਮ ਲੈ ਕੇ ਦੋਸਤੋ ਤੇ ਉੱਥੇ ਜਾ ਕੇ ਕੰਮ ਸ਼ੁਰੂ ਕਰ ਸਕਦੇ ਹੋ। ਗੱਲ ਇਹ ਹੈ ਕਿ ਤੁਸੀਂ ਆਪਣੀ ਮਰਜ਼ੀ ਦੇ ਨਾਲ ਇਹਦੇ ਵਿੱਚ ਕੰਮ ਕਰ ਸਕਦੇ ਹੋ। ਜਦੋਂ ਤੁਹਾਡਾ ਮੂਡ ਹੋਇਆ ਤਾਂ ਦੋਸਤੋ ਇਹਦੇ ਵਿੱਚ ਤੁਸੀਂ ਕੰਮ ਕਰ ਸਕਦੇ ਹੋ, ਤੇ ਜਦੋਂ ਨਹੀਂ ਆ ਗਿਆ ਤਾਂ ਤੁਸੀਂ ਇਸ ਐਪ ਨੂੰ ਬੰਦ ਕਰਕੇ ਰੱਖ ਸਕਦੇ ਹੋ। ਜਦੋਂ ਮੰਨ ਲਓ ਦੋਸਤੋ ਤੁਸੀਂ ਸਵੇਰੇ 10 ਵਜੇ ਤੁਸੀਂ ਆਪਣਾ ਕੰਮ ਸ਼ੁਰੂ ਕਰਨਾ ਚਾਹੁੰਦੇ ਹੋ ਤਾਂ ਤੁਸੀਂ 10 ਵਜੇ ਆਪਣਾ ਰੈਡੀ ਹੋ ਕੇ ਦੋਸਤੋ ਤੁਸੀਂ ਐਪ ਨੂੰ ਖੋਲ੍ਹਣਾ ਤੇ ਉਹਦੇ ਉੱਤੇ ਲਿਖਿਆ ਹੁੰਦਾ ਦੋਸਤੋ ਡਿਊਟੀ, ਉਸ ਦੇ ਸਾਹਮਣੇ ਲਿਖਿਆ ਔਨ ਜਾਂ ਆਫ। ਜਦੋਂ ਤੁਸੀਂ ਔਨ ਕਰੋਗੇ ਤਾਂ ਜੋ ਕਸਟਮਰ ਦੀ ਰਿਕੁਐਸਟ ਹੈ ਦੋਸਤੋ ਤੁਹਾਨੂੰ ਆਉਣੀਆਂ ਸ਼ੁਰੂ ਹੋ ਜਾਣਗੀਆਂ ਤੇ ਤੁਸੀਂ ਕਿਸੇ ਵੀ ਕਸਟਮਰ ਨੂੰ ਅਸੈਪਟ ਕਰ ਸਕਦੇ ਹੋ। ਉਹਦੇ ਵਿੱਚ ਸਾਰਾ ਲਿਖਿਆ ਹੁੰਦਾ ਕਿਹੜਾ ਕਸਟਮਰ ਕਿੱਥੇ ਜਾਣ ਵਾਸਤੇ ਤੁਹਾਨੂੰ ਰਿਕੁਐਸਟ ਭੇਜ ਰਿਹਾ, ਤਾਂ ਤੁਸੀਂ ਉਹਦੇ ਓਕੇ ਕਰ ਸਕਦੇ ਹੋ। ਨੀਚੇ ਉਹਦਾ ਬੈਲੈਂਸ ਹੁੰਦਾ ਦੋਸਤੋ, ਕਿੰਨੇ ਰੁਪਏ ਹੋਣਗੇ ਉਹ ਕੰਪਨੀ ਵਾਲੇ ਖੁਦ ਡਿਸਾਈਡ ਕਰਦੇ ਆ, ਤੁਸੀਂ ਸਿਰਫ ਰਿਕੁਐਸਟ ਅਸੈਪਟ ਕਰਨੀ ਹੈ। ਤੁਸੀਂ ਉਸ ਕਸਟਮਰ ਨੂੰ ਜਿੱਥੋਂ ਉਹਦੀ ਲੋਕੇਸ਼ਨ ਹੋਏਗੀ ਉੱਥੋਂ ਚੱਕਣਾ ਹੈ ਤੇ ਜਿੱਥੇ ਉਹਨੇ ਪਹੁੰਚਣਾ ਉੱਥੇ ਛੱਡ ਕੇ ਆਉਣਾ, ਹੋਰ ਤੁਹਾਡਾ ਕੋਈ ਕੰਮ ਨਹੀਂ ਹੈ ਦੋਸਤੋ। ਉਸ ਤੋਂ ਬਾਅਦ ਦੋਸਤੋ ਸਾਰੀ ਪੇਮੈਂਟ ਦੋਸਤੋ ਐਪ ਵਾਲੇ ਖੁਦ ਤੁਹਾਨੂੰ ਦੇਣਗੇ ਤਾਂ ਉਹਨਾਂ ਕੋਲੇ ਲੈਣਗੇ, ਠੀਕ ਹੈ। ਤੇ ਇਸ ਤਰ੍ਹਾਂ ਦੋਸਤੋ ਤੁਸੀਂ ਇਸ ਬਿਜ਼ਨਸ ਨੂੰ ਕਰ ਸਕਦੇ ਹੋ। ਬਹੁਤ ਜ਼ਿਆਦਾ ਬੈਨੀਫਿਟ ਵਾਲਾ ਬਿਜ਼ਨਸ ਹੈ ਦੋਸਤੋ, ਲੋਕੀ ਬਹੁਤ ਪੈਸਾ ਇਹਦੇ ਵਿੱਚ ਕਮਾ ਰਹੇ ਹਨ ਦੋਸਤੋ, ਤੇ ਤੁਸੀਂ ਵੀ ਕਮਾ ਸਕਦੇ ਹੋ। ਜੇ ਤੁਹਾਨੂੰ ਸੱਚੀ ਦੋਸਤੋ ਪੈਸਿਆਂ ਦੀ ਜ਼ਰੂਰਤ ਹੈ, ਤੁਹਾਡਾ ਪੈਸੇ ਕਮਾਏ ਬਿਨਾਂ ਨਹੀਂ ਸਰ ਰਿਹਾ, ਤਾਂ ਦੋਸਤੋ ਤੁਸੀਂ ਇਸ ਚੀਜ਼ ਦੇ ਉੱਤੇ ਵਿਚਾਰ ਕਰ ਸਕਦੇ ਹੋ, ਕਿਉਂਕਿ ਮਿਹਨਤ ਤਾਂ ਦੋਸਤੋ ਹਰ ਚੀਜ਼ ਦੇ ਵਿੱਚ ਕਰਨੀ ਪੈਂਦੀ ਹੈ। ਇਸ ਕਰਕੇ ਥੋੜ੍ਹੇ ਜਿਹੇ ਮੁਸ਼ਕਿਲਾਂ ਤਾਂ ਤੁਹਾਨੂੰ ਵੀ ਆਉਣਗੀਆਂ, ਪਰ ਜੇ ਤੁਸੀਂ ਇਸ ਤਰ੍ਹਾਂ ਦੀ ਮੁਸ਼ਕਿਲਾਂ ਨੂੰ ਹੱਲ ਕਰਕੇ ਦੋਸਤੋ ਤੁਸੀਂ ਇਹ ਕੰਮ ਨੂੰ ਸ਼ੁਰੂ ਕਰ ਦਿੰਦੇ ਹੋ ਤਾਂ ਤੁਸੀਂ ਆਪ ਦੇਖੋਗੇ ਦੋਸਤੋ ਕਿ ਮਹੀਨੇ ਦਾ ਤੁਸੀਂ 70 ਤੋਂ 80 ਹਜ਼ਾਰ ਰੁਪਏ ਕਿਵੇਂ ਕਮਾਉਂਦੇ ਪਏ ਹੋ। ਕਿਉਂਕਿ ਦੋਸਤੋ ਇਹ ਮਨਮਰਜ਼ੀ ਦਾ ਕੰਮ ਹੈ ਤੇ ਬੜੇ ਹੀ ਆਰਾਮ ਨਾਲ ਦੋਸਤੋ ਤੁਸੀਂ ਕੋਈ ਕਸਟਮਰ ਲੱਭਣ ਦੀ ਜ਼ਰੂਰਤ ਨਹੀਂ ਹੈ। ਐਪ ਨੂੰ ਔਨ ਕਰੋਗੇ, ਕਸਟਮਰ ਤੁਹਾਡੇ ਸਾਹਮਣੇ ਹੋਏਗਾ, ਤੁਸੀਂ ਬਾਈਕ 'ਤੇ ਜਾ ਕੇ ਦੋਸਤੋ ਉਸ ਨੂੰ ਚੱਕਣਾ ਹੈ ਤੇ ਜਿੱਥੇ ਵੀ ਉਹਨੇ ਜਾਣਾ ਉੱਥੇ ਛੱਡ ਕੇ ਆਉਣਾ ਹੈ। ਪੇਮੈਂਟ ਦੋਸਤੋ ਤੁਹਾਡੀ ਨਾਲ ਦੀ ਨਾਲ ਹੀ ਤੁਹਾਡੇ ਕੋਲ ਮਿਲਦੀ ਰਹੇਗੀ, ਨਾਲ ਦੀ ਨਾਲ ਕੰਪਨੀ ਵਾਲੇ ਤੁਹਾਨੂੰ ਦਿੰਦੇ ਰਹਿੰਦੇ ਆ। ਇਸ ਤਰ੍ਹਾਂ ਮੇਰੇ ਖੁਦ ਦੇ ਫਰੈਂਡ ਦੋਸਤੋ ਇੱਕ ਇੱਕ ਦਿਨ ਦੇ ਦੋਸਤੋ 3-3 ਹਜ਼ਾਰ ਤੋਂ 35-3500 ਰੁਪਏ ਵੀ ਕਮਾ ਰਹੇ ਆ। ਤੁਸੀਂ ਜਦੋਂ ਇਸ ਲਾਈਨ ਦੇ ਵਿੱਚ ਜਾਓਗੇ ਦੋਸਤੋ ਤੁਹਾਨੂੰ ਖੁਦ ਪਤਾ ਲੱਗ ਜਾਏਗਾ ਕਿ ਇਹਦੇ ਵਿੱਚ ਪੈਸਾ ਕਿਵੇਂ ਕਮਾਉਣਾ, ਕਿਉਂਕਿ ਇਹਦੇ ਵਿੱਚ ਦੋਸਤੋ ਸਾਰਾ ਕੁਝ ਹੁੰਦਾ ਹੈ। ਜੇ ਤੁਸੀਂ ਕਸਟਮਰ ਵੀ ਚੱਕ ਸਕਦੇ ਹੋ, ਇਹਦੇ ਵਿੱਚ ਪਾਰਸਲ ਹੁੰਦੇ ਦੋਸਤੋ, ਪਾਰਸਲ ਵੀ ਚੱਕ ਕੇ ਇੱਕ ਜਗ੍ਹਾ ਤੋਂ ਦੂਜੀ ਥਾਂ ਦੇ ਸਕਦੇ ਹੋ। ਹਰ ਇੱਕ ਚੀਜ਼ ਦੀ ਦੋਸਤੋ ਤੁਹਾਨੂੰ ਪੇਮੈਂਟ ਮਿਲੇਗੀ, ਬੜੇ ਆਰਾਮ ਨਾਲ ਤੁਸੀਂ ਕਰੋ। ਜਦੋਂ ਤੁਸੀਂ ਛੁੱਟੀ ਕਰਨਾ ਚਾਹੁੰਦੇ ਹੋ ਦੋਸਤੋ ਐਪ ਨੂੰ ਆਫ ਕਰੋ ਤੇ ਤੁਸੀਂ ਆਪਣੇ ਘਰੇ ਜਾ ਸਕਦੇ ਹੋ। ਨਾਲੇ ਇਸ ਐਪ ਦੀ ਦੋਸਤੋ ਇੰਨੀ ਜ਼ਿਆਦਾ ਖਾਸ ਗੱਲ ਹੈ ਕਿ ਤੁਸੀਂ ਜਿੱਥੇ ਵੀ ਜਾ ਰਹੇ ਹੋ, ਜੇ ਤੁਸੀਂ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਕਿਸੇ ਕਸਟਮਰ ਨੂੰ ਛੱਡਿਆ ਤਾਂ ਦੋਸਤੋ ਡੈਸਟਨੀ ਤੇ ਪਹੁੰਚਣ ਤੋਂ ਬਾਅਦ ਤੁਸੀਂ ਕਲਿੱਕ ਕਰਨਾ ਹੁੰਦਾ ਕਿ ਕਸਟਮਰ ਤੋਂ ਛੱਡਤਾ। ਉਸ ਤੋਂ ਬਾਅਦ ਦੋਸਤੋ ਜੇ ਤੁਸੀਂ ਇਸ ਤਰ੍ਹਾਂ ਭੁੱਲ ਜਾਂਦੇ ਹੋ ਤਾਂ ਖੁਦ ਦੋਸਤੋ ਕੰਪਨੀ ਵਾਲੇ ਤੁਹਾਨੂੰ ਫੋਨ ਆਉਣਗੇ ਕਿ ਤੁਸੀਂ ਕਿਵੇਂ ਠੀਕ ਤਾਂ ਹੋ, ਤੁਸੀਂ ਆਪਣੀ ਡੈਸਟਨੀ ਤੇ ਪਹੁੰਚ ਪਾਏ ਜਾਂ ਨਹੀਂ। ਤੁਹਾਡੀ ਇੰਨੀ ਜ਼ਿਆਦਾ ਫਿਕਰ ਕਰਦੇ ਦੋਸਤੋ ਇਹ ਐਪ ਵਾਲੇ, ਤੁਸੀਂ ਬੇਫਿਕਰ ਹੋ ਕੇ ਦੋਸਤੋ ਜਿੱਥੇ ਮਰਜ਼ੀ ਜਾ ਸਕਦੇ ਹੋ। ਐਪ ਦੀ ਪੂਰੀ ਦੋਸਤੋ ਜਾਣਕਾਰੀ, ਲੋਕੇਸ਼ਨ ਤੁਹਾਡੀ ਸਾਰੀ ਉਹਨਾਂ ਐਪ ਵਾਲਿਆਂ ਕੋਲ ਹੁੰਦੀ ਹੈ, ਕੋਈ ਵੀ ਖਤਰੇ ਵਾਲੀ ਕੋਈ ਚੀਜ਼ ਦੀ ਗੱਲ ਨਹੀਂ ਹੁੰਦੀ। ਪਾਰਦਰਸ਼ੀ ਦੋਸਤੋ ਕੰਮ ਹੈ, ਬੇਫਿਕਰ ਹੋ ਕੇ ਦੋਸਤੋ ਤੁਸੀਂ ਇਹ ਕੰਮ ਕਰ ਸਕਦੇ ਹੋ। ਦੋਸਤੋ ਅੱਜ ਦੀ ਵੀਡੀਓ ਚੰਗੀ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਤੇ ਆਪਣੇ ਕਿਸੇ ਖਾਸ ਦੋਸਤਾਂ ਨਾਲ ਵੀ ਇਸ ਤਰ੍ਹਾਂ ਦੀ ਵੀਡੀਓ ਜ਼ਰੂਰ ਸ਼ੇਅਰ ਕਰੋ ਜਿਨ੍ਹਾਂ ਨੂੰ ਆਪਣੇ ਤੋਂ ਜ਼ਿਆਦਾ ਇਸ ਤਰ੍ਹਾਂ ਦੇ ਬਿਜ਼ਨਸ ਦੀ ਜ਼ਰੂਰਤ ਹੋ ਸਕਦੀ ਹੈ। ਧੰਨਵਾਦ।